ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਆਪਣਾ ਬਲੌਗ ਹੈ ਜੀ, ਵੀਡੀਓ ਹੈ ਮਤਲਬ ਗੋਲ ਗੱਪਿਆਂ ਤੇ। ਇੱਧਰ ਆਪਾਂ ਆਲੂ ਉਬਾਲ ਕੇ ਗੋਲ ਗੱਪਿਆਂ ਦਾ ਮਸਾਲਾ ਰੈਡੀ ਕਰ ਲਿਆ। ਸੋ ਇੱਕ ਪੈਕਟ ਬਾਕਸ ਤੁਹਾਨੂੰ ਦਿਖਾਇਆ ਸੀ, ਤੁਸੀਂ ਦੇਖਿਆ ਪਿਛਲੀ ਵੀਡੀਓ ਦੇ ਵਿੱਚ, ਇਹ ਬਾਕਸ ਆਇਆ ਸੀ ਆਪਣਾ ਗੋਲ ਗੱਪਿਆਂ ਦਾ। ਸੋ ਇੱਕ ਤਾਂ ਇਹ ਨਿਕਲਿਆ, ਇਹਦੇ ਵਿੱਚ ਦੇਖਦੇ ਹਾਂ ਖੋਲ੍ਹ ਕੇ ਕੀ ਨਿਕਲਦਾ ਹਲਦੀਰਾਮ ਦਾ। ਇਹ ਸੌਂਠ ਲੱਗਦੀ ਆ, ਮਿੱਠੀ ਚਟਣੀ, ਇਹ ਪਾਊਡਰ ਹੈ, ਮਿਕਸਚਰ ਆ, ਮਤਲਬ ਪਾਣੀ ਜਿਹੜਾ ਆਪਾਂ ਬਣਾਉਣਾ ਪੁਦੀਨੇ ਵਾਲਾ, ਇਹ ਉਹਦਾ। ਇਹ ਆ ਜੀ ਆਪਣੀ ਅੱਜ ਦੀ ਵੀਡੀਓ ਸਾਰੀ ਇਹਦੇ 'ਤੇ ਹੀ ਹੋਊਗੀ। ਐਂਡ ਬਣੇ ਰਹੋ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਦੇਖੋ ਕਿਵੇਂ ਬਣਦਾ, ਕੀ ਨਿਕਲਦਾ ਕੀ ਨਹੀਂ। ਇੱਧਰ ਆਪਣੇ ਪਰੌਂਠੇ ਰੈਡੀ ਹੋ ਰਹੇ ਨੇ, ਬ੍ਰੇਕਫਾਸਟ ਦਾ ਸਾਡਾ ਟਾਈਮ ਆ ਹਜੇ। ਆ ਜਾਓ ਬਣਾਈਏ, ਕਰੀਏ ਰੈਡੀ ਫਿਰ। ਸੋ ਮਸਾਲਾ ਆਪਾਂ ਲਿਆ ਪਾ, ਐਂਡ ਆਪਾਂ ਇਹ ਪੈਕਟ ਦੇ ਵਿੱਚੋਂ ਨਾ, ਪਾਊਚ ਦੇ ਵਿੱਚੋਂ ਇੰਨਾ ਕੁ ਮਸਾਲਾ ਪਾਇਆ, ਥੋੜ੍ਹਾ ਆਪਾਂ ਰੱਖ ਲਿਆ ਕਿਉਂਕਿ ਆਪਾਂ ਨੂੰ ਇਹਦਾ ਪਤਾ ਨਹੀਂ ਕੁਛ। ਮੈਨੂੰ ਤਾਂ ਇਹ ਆਮਚੂਰ ਲੱਗ ਰਿਹਾ, ਆਮਚੂਰ ਤੇ ਥੋੜ੍ਹਾ ਜਿਹਾ ਪੁਦੀਨਾ ਮਿਕਸ ਲੱਗਦਾ ਇਹਦੇ 'ਚ, ਕਿਉਂਕਿ ਇਹਦੇ 'ਚ ਨਾ 30 ਪੀਸ ਨੇ ਗੋਲ ਗੱਪੇ, ਆਪਾਂ 30 ਤਾਂ ਹਜੇ ਖਾਧੇ ਨਹੀਂ ਜਾਣੇ। ਸੋ ਆਪਾਂ ਉਹਦੇ ਅਕੋਰਡਿੰਗ ਫਿਰ
ਇਹਦੇ ਵਿੱਚ ਆਹ ਇਮਲੀ ਪਾਈ ਹੋਈ ਹੈ, ਟੈਮਰਿੰਡ।
ਪਾਣੀ 'ਚ ਨਾ।
ਹਾਂ, ਮਸਾਲੇ ਚ।
ਅੱਛਾ, ਜਿਹੜਾ ਮਿਕਸਚਰ ਆ ਉਹ ਮਸਾਲੇ ਦਾ।
ਹਾਂ ਹਾਂ, ਡਰਾਈ ਮਸਾਲੇ।
ਅੱਛਾ ਹਾਂ, ਉਹ ਇਮਲੀ ਆ ਤੇ ਇਮਲੀ ਦਾ ਹੀ ਆ ਸਿਰਫ ਹਨਾ।
ਹਮ। ਇਮਲੀ ਦਾ ਹੀ ਆ।
ਆਹ ਤਾਂ ਬੂੰਦੀ ਹੋ ਗਈ, ਠੀਕ ਆ, ਇੱਕ ਪੈਕਟ 'ਚ ਤਾਂ ਆਹ ਤਾਂ ਬੂੰਦੀ ਹੋਈ ਆ ਜੀ, ਇਹਦੇ ਵਿੱਚ ਬੂੰਦੀ ਆ ਸਾਰੀ।
ਉਹਦੇ ਵਿੱਚ ਪਊਗੀ ਨਾ ਉਹ ਪਾਣੀ ਚ।
ਸੋ ਹਾਂ, ਪਾਣੀ 'ਚ ਪਾਉਣ ਨੂੰ ਆ। ਸੋ ਹੁਣ ਇਹ 'ਚ ਪਾਉਂਦੇ ਆ ਆਪਾਂ ਪਾਣੀ, ਫਿਰ ਇਹਨੂੰ ਮਿਕਸ ਕਰਕੇ ਦੇਖਦੇ ਆ ਵੀ ਆਪਣੇ ਇੰਡੀਆ ਵਾਲੇ ਸਟਾਈਲ ਵਾਲਾ ਬਣਦਾ ਇਹ ਕਿ ਨਹੀਂ। ਵੈਸੇ ਤਾਂ ਇਕੱਲਾ ਇਮਲੀ ਦਾ ਹੀ ਪਾਣੀ ਆ, ਮੈਨੂੰ ਇਹ ਲੱਗ ਰਿਹਾ ਵੀ ਥੋੜ੍ਹਾ ਖੱਟਾ ਹੋ, ਖਟਾਸ ਇਹ 'ਚ ਜ਼ਿਆਦਾ ਹੋਊ, ਜਿੱਦਾਂ ਦੀ ਇਹਦੀ ਖੁਸ਼ਬੂ ਆ ਰਹੀ ਹੈ, ਮੈਨੂੰ ਥੋੜ੍ਹਾ ਜਿਹਾ ਖਟਾਸ 'ਤੇ ਲੱਗਦਾ ਜ਼ਿਆਦਾ।
ਮਿੱਠੀ ਸੌਸ ਵੀ ਹੈਗੀ ਹੈ ਵਿੱਚ।
ਹਾਂ, ਉਹ ਕਿਵੇਂ ਲੱਗ ਰਿਹਾ ਤੁਹਾਨੂੰ ਦੇਖ ਕੇ ਪਾਣੀ, ਉਹ ਤੁਸੀਂ ਦੱਸਿਓ ਕਮੈਂਟ ਕਰਕੇ। ਗੋਲ ਗੱਪੇ ਲੱਗਦਾ ਬਣਨਗੇ ਤਾਂ ਵਧੀਆ।
ਪਾਣੀ ਹੋਰ ਪਾ ਲਓ।
ਹੁਣ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਬੂੰਦੀ, ਪਾਣੀ ਹੋਰ ਪਊ ਥੋੜ੍ਹਾ ਜਿਹਾ ਨਾ।
ਹਮ।
ਬੂੰਦੀ ਮਸਾਲੇ ਵਾਲੀ ਬੂੰਦੀ ਲੱਗ ਰਹੀ ਆ।
ਜ਼ਿਆਦਾ ਗਾੜਾ ਗਾੜਾ ਹੈ।
ਮੈਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਹੋਰ ਉਹ ਕਰਦਾ, ਗਾੜਾ ਆ ਜੇ ਜ਼ਿਆਦਾ ਇਹ।
ਟੇਸਟ ਦੇਖ ਲਓ।
ਸੋ ਹੁਣ ਆਪਾਂ ਇਹਦਾ ਦੇਖਦੇ ਹਾਂ ਟੇਸਟ ਪਹਿਲਾਂ ਇੱਕ ਵਾਰ।
ਆ ਘੈਂਟ ਆ। ਪਾਣੀ ਥੋੜ੍ਹਾ ਹੋਰ ਪਾਓ। ਹਜੇ ਆਪਾਂ ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੇ, ਥੋੜ੍ਹਾ ਜਿਹਾ ਉਹਨੂੰ ਪਤਲਾ ਰੱਖਾਂਗੇ, ਜ਼ਿਆਦਾ ਗਾੜ੍ਹਾ ਵੀ ਫਿਰ। ਵਾਹ, ਨਾਈਸ। ਇਹ ਨੇ ਜੀ ਕੈਨੇਡਾ ਦੇ ਰੈਡੀ ਟੂ ਈਟ ਗੋਲ ਗੱਪੇ। ਸੋ ਇਹ ਆਪਾਂ ਕੱਲ੍ਹ ਲੈ ਕੇ ਆਏ ਸੀ, ਤੁਸੀਂ ਬਲੌਗ ਦੇ ਵਿੱਚ ਦੇਖਿਆ, ਐਂਡ ਅੱਜ ਆਪਾਂ ਇਹਨਾਂ ਨੂੰ ਕਰ ਰਹੇ ਹਾਂ ਰੈਡੀ। ਸੋ ਇਹ ਆਪਾਂ ਨਾਲ ਤੁਸੀਂ ਦੇਖਿਆ ਸੀਗਾ ਵੀ ਮਸਾਲਾ ਬਣਾਇਆ। ਹੁਣ ਇੱਕ ਕੌਲੀ 'ਚ ਆਪਾਂ ਮਿੱਠੀ ਸੌਸ ਪਾਵਾਂਗੇ। ਸੋ ਪਾਣੀ ਆਪਣਾ ਹੋ ਗਿਆ ਜੀ ਰੈਡੀ, ਬਹੁਤ ਸੋਹਣਾ ਬਣਿਆ। ਥੋੜ੍ਹਾ ਜਿਹਾ ਆਪਾਂ ਇਹ 'ਚ ਪਾਵਾਂਗੇ ਨਮਕ। ਨਮਕ ਮੈਨੂੰ ਘੱਟ ਲੱਗ ਰਿਹਾ ਥੋੜ੍ਹਾ ਜਿਹਾ ਨੂਣ, ਸੋ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਪਾ ਲਾਂਗੇ ਨੂਣ। ਸੋ ਇਹ ਵਾਲਾ ਪਾਣੀ ਆਪਣਾ ਹੋ ਗਿਆ ਬਣ ਕੇ ਰੈਡੀ, ਐਂਡ ਆਪਾਂ ਹੁਣ ਇਹਨੂੰ ਰੱਖ ਦਾਂਗੇ ਫਰਿੱਜ 'ਚ, ਕਿਉਂਕਿ ਇਹਨੂੰ ਆਪਾਂ ਕਰ ਲਾਂਗੇ ਠੰਡਾ ਪੂਰਾ ਚਿਲਡ। ਇਹ ਰੱਖਤਾ ਆਪਾਂ ਫਰਿੱਜ 'ਚ।
ਐਂਡ ਸਾਡੀ ਆਲਮੋਸਟ
ਫਰਿੱਜ ਆਪਣੀ ਫੁੱਲ ਹੀ ਰਹਿੰਦੀ ਆ। ਹੁਣ ਆਪਾਂ ਪਾਉਂਦੇ ਆ ਸੌਸ ਮਿੱਠੀ ਵਾਲੀ।
ਇਹ 'ਚ ਵੀ ਪਾਣੀ ਪਊ?
ਇਹ 'ਚ ਦੇਖਦੇ ਹਾਂ, ਇਹ 'ਚ ਆਪਾਂ ਨੂੰ ਪਤਾ ਨਹੀਂ ਪਾਣੀ ਪੈਣਾ ਜਾਂ ਨਹੀਂ ਪੈਣਾ। ਲੱਗਦੀ ਤਾਂ ਮੈਨੂੰ ਥੋੜ੍ਹੀ ਜਿਹੀ ਗਾੜ੍ਹੀ ਹੈ,
ਪੈ ਹੀ ਜਾਊ।
ਪਊਗਾ ਪਾਣੀ ਪਊਗਾ ਇਹ 'ਚ ਵੀ ਥੋੜ੍ਹਾ ਜਿਹਾ। ਕੁਆਂਟੀਟੀ ਠੀਕ ਆ ਚੀਜ਼ਾਂ ਦੀ, ਹੈ ਨਾ।
ਹੂੰ।
ਇਹ ਯਾਰ ਆਪਣੇ
ਤਾਂ ਹੀ ਥੋੜੀ ਆ ਨਾ, ਇਹ 'ਚ ਪਾਣੀ ਪਊਗਾ।
ਇਹ ਆਪਣੇ ਇੰਡੀਆ ਵੀ ਆਉਂਦੇ ਨੇ। ਹਲਦੀਰਾਮ ਦੀ ਇੱਦਾਂ ਦੀ ਪੈਕਿੰਗ ਹੁੰਦੀ ਆ, ਦੇਖੋ। ਮਤਲਬ ਇਹ ਆਪਣੇ ਇੰਡੀਆ 'ਚ ਵੀ ਮਿਲਦੇ ਆ। ਤੁਸੀਂ ਮੈਨੂੰ ਲੱਗਦਾ ਕਿਸੇ ਵੀ ਗਰੋਸਰੀ ਸਟੋਰ ਤੋਂ ਸ਼ਾਇਦ ਇਹ ਮਿਲ ਜਾਣਗੇ ਤੁਹਾਨੂੰ, ਜਿੱਦਾਂ ਆਪਣੇ ਡੀ ਮਾਰਟ ਵਗੈਰਾ ਹੁੰਦਾ, ਹੋਰ ਵੀ ਇੱਦਾਂ ਦੇ, ਹੈ ਨਾ, ਵਿਸ਼ਾਲ ਵਾਲਿਆਂ ਦੇ, ਵਿਸ਼ਾਲ ਮੈਗਾ ਮਾਰਟ, ਉੱਥੋਂ ਤੁਹਾਨੂੰ ਇਹ ਮਿਲ ਜੂਗਾ ਸ਼ਾਇਦ ਈਜ਼ਲੀ। ਅਤੇ ਇੱਕ ਵਾਰ ਟਰਾਈ ਕਰਿਓ, ਵਧੀਆ ਹੁੰਦਾ ਯਾਰ ਇਹ ਵੀ। ਵੈਸੇ ਤਾਂ ਆਪਣੇ ਤਾਂ ਦੂਜੇ ਜੋ ਆਮ ਹੀ ਸਟਾਲਾਂ ਲੱਗੀਆਂ ਹੁੰਦੀਆਂ ਨੇ ਉਹੀ, ਹੈ ਨਾ, ਜ਼ਿਆਦਾ ਆਪਾਂ ਨੂੰ ਵਧੀਆ ਲੱਗਦੇ ਆ, ਬਟ ਇਹ ਵੀ ਠੀਕ ਆ, ਇੱਥੇ ਤਾਂ ਇਹੀ ਚੱਲਦੇ ਆ, ਕਿਉਂਕਿ ਕਦੇ ਕਦੇ ਜੀਅ ਕਰਦਾ ਇੰਡੀਆ ਵਾਲੀਆਂ ਚੀਜ਼ਾਂ ਨੂੰ।
ਆ ਵੀ ਮਿਲਦੇ ਆ। ਵਧੀਆ ਆਪਸ਼ਨ ਹੈ ਇੱਥੇ।
ਸੋ ਇੱਥੇ ਫਿਰ ਇਹੀ ਆਪਸ਼ਨ ਆ, ਕਿਉਂਕਿ ਇੱਥੇ ਉੱਦਾਂ ਰੇਹੜੀਆਂ ਸਟਾਲਾਂ ਤਾਂ ਲੱਗਦੀਆਂ ਨਹੀਂ ਹੈਗੀਆਂ। ਪਾਣੀ ਆਪਣਾ ਹੋ ਗਿਆ ਰੈਡੀ। ਸੋ ਇਹ ਮਿੱਠੇ ਵਾਲਾ ਪਾਣੀ ਵੀ ਆਪਣਾ ਹੋ ਗਿਆ ਜੀ ਰੈਡੀ। ਇਹ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਿਆ ਕਿਉਂਕਿ ਥੋੜ੍ਹਾ ਹੀ ਪੈਂਦਾ ਹੁੰਦਾ, ਐਂਡ ਇਹ ਮਿੱਠਾ ਵੀ ਬਹੁਤ ਜ਼ਿਆਦਾ ਆ। ਸੋ ਇਹ ਆਪਾਂ ਫਿਰ ਓਨੀ ਕੁ ਕੁਆਂਟੀਟੀ 'ਚ ਹੀ ਬਣਾਇਆ, ਕਿਉਂਕਿ ਮਿੱਠਾ ਜ਼ਿਆਦਾ ਪੈਂਦਾ ਵੀ ਨਹੀਂ ਹੁੰਦਾ ਨਾ, ਇਹ ਤਾਂ ਥੋੜ੍ਹਾ ਜਿਹਾ ਪੈਂਦਾ ਹੁੰਦਾ, ਬਾਕੀ ਤਾਂ ਸਾਰਾ ਖੱਟਾ ਪਾਣੀ ਉਹ ਹੁੰਦਾ ਨਾ ਪੁਦੀਨੇ ਵਾਲਾ ਤੇ ਆਮਚੂਰ ਪਾਊਡਰ ਵਾਲਾ। ਸੋ ਗੋਲਗੱਪੇ ਆਪਣੇ ਬਣ ਗਏ, ਬਸ ਆਪਣੇ ਉੱਧਰ ਪਰੌਂਠੇ ਵੀ ਰੈਡੀ ਹੋ ਗਏ। ਪਹਿਲਾਂ ਆਪਾਂ ਖਾਵਾਂਗੇ ਪਰੌਂਠੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਗੋਲਗੱਪੇ, ਤੇ ਇਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਓਪਨ ਕਰਕੇ ਵੀ ਕਿੱਦਾਂ ਦੇ ਗੋਲਗੱਪੇ ਨਿਕਲਦੇ ਆ। ਹੁਣ ਇੱਕ ਆਪਣੇ ਤਾਂ ਆਉਂਦੇ ਹੁੰਦੇ ਆ ਵੀ ਆਪਾਂ ਫਰਾਈ ਕਰਨੇ ਨੇ ਹਨਾ, ਉਹ ਡਰਾਈ ਵਾਲੇ ਐਡੇ ਐਡੇ ਕੁ ਪੀਸ ਆਉਂਦੇ ਹੁੰਦੇ ਨੇ। ਸਾਨੂੰ ਲੱਗਦਾ ਇਹ ਉਹ ਨੇ ਵਿੱਚ, ਬਾਕੀ ਦੇਖਦੇ ਆ ਆਪਣੇ ਜਿੱਦਾਂ ਸਟਾਲਾਂ ਤੇ ਰੇਹੜੀਆਂ ਤੇ ਮਿਲਦੇ ਹੁੰਦੇ ਨੇ ਵੀ ਉਹਦੇ ਨਾਲ ਦੇ ਨਿਕਲਦੇ ਨੇ। ਸੋ ਆਪਾਂ ਖੋਲਾਂਗੇ, ਫਿਰ ਪਤਾ ਲੱਗੂਗਾ। ਪਹਿਲਾਂ ਕਰ ਲਈਏ ਆਪਾਂ ਬ੍ਰੇਕਫਾਸਟ, then ਆਪਾਂ ਤੁਹਾਨੂੰ ਦਿਖਾਉਂਦੇ ਆ ਗੋਲਗੱਪੇ। ਸੋ ਬਣੇ ਰਹੋ ਜੀ ਵੀਡੀਓ ਦੇ ਵਿੱਚ, ਸ਼ੇਅਰ ਕਰ ਦਿਓ ਦੱਬ ਕੇ। ਸੋ ਲਓ ਜੀ, ਆ ਗਿਆ ਆਪਣਾ ਗੋਲਗੱਪਿਆਂ ਦਾ ਸਾਰਾ ਸਮਾਨ ਰੈਡੀ ਹੋ ਕੇ, ਤੇ ਹੁਣ ਆਪਾਂ ਇਹਨੂੰ ਕੱਟ ਕਰਾਂਗੇ ਐਂਡ ਨਾਲ ਨਾਲ ਕਰਾਂਗੇ ਆਪਾਂ ਕਪਿਲ ਸ਼ਰਮਾ ਇੰਜੋਏ। ਲਓ ਜੀ, ਕਰੋ ਕੱਟ ਇਹਨੂੰ, ਦੇਖੀਏ ਦੇਖੀਏ ਆਪਾਂ ਗੋਲਗੱਪੇ ਕਿੱਦਾਂ ਦੇ ਨਿਕਲਦੇ ਨੇ।
Oh, nice.
ਸੋਹਣੇ ਆ ਯਾਰ, ਮੈਨੂੰ ਲੱਗਦਾ ਆਪਣੇ ਇੰਡੀਅਨ ਸਟਾਈਲ ਵਾਲੇ ਹੀ ਨੇ ਹਨਾ?
ਯਾ।
ਉਹੀ ਨੇ। ਲਓ ਜੀ, ਗੋਲਗੱਪਿਆਂ ਦਾ ਨਿਕਲਿਆ ਆ ਪੈਕੇਟ। ਸੋ ਇਹ ਆ ਜੀ ਕੈਨੇਡਾ ਦੇ ਗੋਲਗੱਪੇ, ਐਂਡ ਇੱਕ ਪੀਸ ਮੈਨੂੰ ਦਿਓ, ਮੈਂ ਟੇਸਟ ਕਰਕੇ ਦੱਸਾਂ ਸਾਰਿਆਂ ਨੂੰ। ਇਹ ਆਉਂਦਾ ਜੀ ਬਾਕਸ, ਕੈਨੇਡਾ ਦੇ ਵਿੱਚ ਇੱਦਾਂ ਆਉਂਦੇ ਆ ਗੋਲਗੱਪੇ। ਪਾਣੀ ਤੁਹਾਨੂੰ ਇਹਦਾ ਮਸਾਲਾ ਮਿਲ ਜਾਂਦਾ ਮਿਕਸ ਕੀਤਾ ਹੋਇਆ, ਇਹਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਲਿਕੁਇਡ ਟਾਈਪ ਮਿਲ ਜਾਂਦਾ, ਇਹ ਤੁਹਾਨੂੰ ਆਪ ਰੈਡੀ ਕਰਨਾ ਪਏਗਾ। ਸੋ ਗੋਲਗੱਪੇ ਤੁਹਾਨੂੰ ਇੱਦਾਂ ਮਿਲ ਜਾਣਗੇ। ਸੋ $2 ਦਾ ਇਹ ਬਾਕਸ ਆਉਂਦਾ ਜਿਹਦੇ ਵਿੱਚ 30 ਪੀਸ ਨੇ। ਐਂਡ ਆਪਾਂ ਕਰਦੇ ਹਾਂ ਹੁਣ ਇੱਕ ਗੋਲਗੱਪਾ। ਓ ਵਾਹ, ਇੰਜੋਏ। ਇਹਦੇ 'ਚ ਆਪਾਂ ਲਾਵਾਂਗੇ ਥੋੜ੍ਹੇ ਜਿਹੇ
ਪਾ ਕੇ ਦਵਾਂ?
ਠੰਡਾ ਠੰਡਾ ਪਾਣੀ, ਠੰਡਾ ਠੰਡਾ ਗੋਲਗੱਪਾ। ਠੀਕ ਹੈ ਜੀ। ਨਾਈਸ, ਗੋਲਗੱਪੇ ਬਹੁਤ ਹੀ ਯੰਮੀ ਨੇ। ਸੋ ਆਪਾਂ ਕਰਦੇ ਹੁਣ ਆਪਣੇ ਗੋਲਗੱਪੇ ਇੰਜੋਏ। ਤੁਸੀਂ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ। ਫਿਰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਲਵ you.